ਹੈਲੋ ਹਿਨਾ ਜੀ।
ਹੈਲੋ।
ਤੁਸੀਂ ਕਿੱਥੇ ਘੁੰਮ ਰਹੇ ਹੋ?
ਉੱਤਰਾਖੰਡ।
ਓਹੋ, ਉੱਤਰਾਖੰਡ। ਉੱਤਰਾਖੰਡ ਦੇ ਵਿੱਚ ਵੀ ਆਪਣੀ ਫਿਲਮ ਲੱਗੀ ਹੋਈ ਆ।
ਲੱਗੀ ਹੈ?
ਸਾਰੇ ਕਿਤੇ ਲੱਗੀ ਹੋਈ ਆ ਮੈਡਮ। ਉੱਤਰਾਖੰਡ 'ਚ ਤੁਹਾਨੂੰ ਪਤਾ ਕਿੰਨੇ ਪੰਜਾਬੀ ਨੇ?
ਅੱਛਾ।
ਹਾਂ, ਫੁੱਲ ਪੰਜਾਬੀ ਕਿੱਥੇ ਨਹੀਂ ਹੈ? ਪੰਜਾਬੀ ਹਰ ਜਗ੍ਹਾ, ਪੰਜਾਬੀ ਉਹ ਪੰਜਾਬੀ ਨੇ। ਚੱਕ ਲਓ, ਚੱਕ ਲਓ।
ਪੰਜਾਬੀ ਹਰ ਜਗ੍ਹਾ।
ਹਾਂ, ਤੇ ਉੱਤਰਾਖੰਡ ਦੇ ਵਿੱਚ ਫੁੱਲ ਔਨ ਪੰਜਾਬੀ ਨੇ। ਮੈਂ ਹੁਣ ਹੀ ਸਾਰਿਆਂ ਨੂੰ ਕਹਿ ਰਿਹਾ ਸੀ, ਮੈਂ ਕਿਹਾ thank you, thank you, thank you.
हाँ, बहुत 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 अच्छा रिस्पॉन्स, बहुत, मतलब एक फर्स्ट डे तो मतलब आप लोगों ने किल कर दिया, लिटरली किल कर दिया है, इतना अच्छा रिस्पॉन्स।
ਆਸਟ੍ਰੇਲੀਆ। ਆਸਟ੍ਰੇਲੀਆ ਆਸਟ੍ਰੇਲੀਆ ਨਾ, ਆਸਟ੍ਰੇਲੀਆ ਸਭ ਤੋਂ ਪਹਿਲਾਂ ਲੱਗਦੀ ਹੈ, ਕਿਉਂਕਿ ਸਾਡਾ ਸਭ ਤੋਂ ਪਹਿਲਾਂ ਦਿਲ ਆ ਨਾ ਜਿਹੜਾ, ਉਹ ਆਸਟ੍ਰੇਲੀਆ ਦੇ ਲਈ ਧਕ ਧਕ ਕਰ ਰਿਹਾ ਹੁੰਦਾ ਕਿ ਆਸਟ੍ਰੇਲੀਆ ਵਾਲੇ ਕਿੱਦਾਂ ਨੇ, ਆਸਟ੍ਰੇਲੀਆ ਕਿੱਦਾਂ ਹੋਊਗੀ ਫੀਡਬੈਕ। ਸੋ ਕੱਲ ਜਦੋਂ ਆਸਟ੍ਰੇਲੀਆ ਦਾ
पर कैसा है ऑस्ट्रेलिया का फीडबैक कैसा है? मजेदार।
ਬੰਬ ਫੀਡਬੈਕ ਆਇਆ। ਅੱਜ ਵੀ, ਅੱਜ ਆਲਮੋਸਟ ਸਾਰਾ ਆਸਟ੍ਰੇਲੀਆ ਸੋਲਡ ਆਊਟ ਸੀਗਾ, ਸਾਰਾ ਆਸਟ੍ਰੇਲੀਆ। ਸੋ ਆਸਟ੍ਰੇਲੀਆ ਤੋਂ ਇੰਨੀ ਵੱਡੀ ਫਿਗਰ ਆਉਣੀ ਬਹੁਤ ਵੱਡੀ ਗੱਲ ਆ।
वाओ।
ਅੱਜ ਵੀ ਟੱਚਵੁੱਡ ਟੋਟਲ ਜੈਮ ਪੈਕ ਵਾਂਗੂ ਸੀਗਾ। So thank you, thank you, thank you. Hina ਜੀ, ਤੁਹਾਨੂੰ ਕਿੱਦਾਂ ਦਾ ਮਾਹੌਲ ਲੱਗ ਰਿਹਾ, ਕਿੱਦਾਂ ਦਾ ਰਿਸਪਾਂਸ ਆ ਰਿਹਾ? ਤੁਹਾਡਾ ਤਾਂ ਡੈਬਿਊ ਹੈ।
मुझे मतलब मेरा तो डेब्यू है और सबको बहुत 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 मजा आ रहा है फिल्म देख के। जैसा कि मैंने कहा कि बहुत अच्छा मैसेज है, मैं बहुत सुंदर लग रही हूँ, सब लोग बोल रहे हैं।
ਹਾਂ, ਵਾਹ ਵਾਹ। ਨਹੀਂ ਨਹੀਂ, ਮੈਂ
हाउसफुल आ पाजी, मतलब हाउसफुल है।
ਹਾਂ, ਹਾਊਸਫੁੱਲ ਨੇ, ਹਾਊਸਫੁੱਲ ਨੇ, ਚੱਕ ਦੋ, ਚੱਕ ਦੋ।
हाउसफुल ही रखो अगले 100 डेज तक।
ਚਾਰੇ ਪਾਸੇ ਹਾਊਸਫੁੱਲ ਰੱਖੋ। ਹਾਂ, ਐਕਚੁਅਲੀ 100%।
100 डेज तक हाउसफुल रखो।
ਇਹ ਐਕਚੁਅਲੀ ਕੀ ਹੈ ਨਾ, ਇਹ ਕਿਉਂਕਿ ਮੇਰੇ ਹੈ ਨਾ ਜੀ ਇਦਾਂ ਦੀਆਂ ਫਿਲਮਾਂ, ਕਿਉਂਕਿ ਨਾਰਮਲੀ ਜਾਂ ਮੈਂ ਕਾਮੇਡੀ ਬਣਾਉਣਾ, ਤਹਿਲਕਾ ਮਚ ਗਿਆ, ਤਹਿਲਕਾ ਬਾਈ, thank you brother. ਜਾਂ ਤਾਂ ਮੈਂ ਫਿਲਮਾਂ ਬਣਾਉਣਾ ਹੁੰਦਾ ਕਾਮੇਡੀ, ਜਾਂ ਮੈਂ ਬਣਾਉਣਾ ਹੁੰਦਾ ਸੋਸ਼ਲ। ਸੋ ਦਿਸ, ਇਹ ਮੇਰੀ ਪਹਿਲੀ ਫਿਲਮ ਹੈ, it's a social comedy ਹੈ ਨਾ।
social कॉमेडी, हाँ।
ਹਨਾ, ਸੋ ਮੇਰੀਆਂ ਜਿਵੇਂ ਅਰਦਾਸ ਜਦੋਂ ਆਈ ਸੀ, ਉਹ ਵੀ ਦੋ ਦੋ ਤਿੰਨ ਤਿੰਨ ਮਹੀਨੇ ਲੱਗੀਆਂ ਰਹੀਆਂ। ਕੈਰੀ ਔਨ ਜੱਟਾ ਜਦੋਂ ਆਈ, ਉਹ ਵੀ ਐਵੇਂ ਹੀ ਲੱਗੀ ਰਹੀ। ਸੋ ਇਹ ਪਹਿਲੀ ਫਿਲਮ ਹੈ ਜਿਹੜੀ ਜੁਆਇੰਟ ਹੋ ਕੇ ਆਈ ਹੈ, ਹਨਾ।
हाँ, सोशल कॉमेडी है।
ਤੇ ਲੋਕ ਹੱਸਦੇ ਆ ਤੇ ਹੱਸਦੇ ਹੱਸਦੇ ਹਾਂ ਇਮੋਸ਼ਨਲ ਹੋ ਜਾਂਦੇ, ਉਹਨਾਂ ਦੀ ਅੱਖਾਂ 'ਚ ਪਾਣੀ ਆ ਜਾਂਦਾ।
फिर रो रहे हैं, इमोशनल हो रहे हैं।
ਮੈਨੂੰ ਯਾਦ ਆ ਜਿੱਦਣ ਆਪਾਂ ਬੰਬੇ ਸਕਰੀਨਿੰਗ ਤੇ ਬੈਠੇ ਸੀ ਨਾ, ਹਾਂ, ਤੇ ਇਧਰ ਜੈਸਮੀਨ ਭਸੀਨ ਬੈਠੀ ਸੀ ਨਾ, ਤੇ ਮੈਂ ਨਾ ਮੈਨੂੰ ਏਦਾਂ ਲੱਗਿਆ, ਮੈਂ ਕਿਹਾ ਯਾਰ ਇੱਧਰ, ਮੈਂ ਕਿਹਾ ਇੱਧਰੋਂ ਇੱਧਰ ਤੁਸੀਂ ਬੈਠੇ ਸੀ, ਮੈਂ ਕਿਹਾ ਯਾਰ ਮੇਰੀਆਂ ਅੱਖਾਂ 'ਚ, ਮੈਂ ਅੱਖਾਂ 'ਚ ਭਰਿਆ ਹੋਈਆਂ ਮੇਰੀਆਂ, ਮੈਂ ਪਾਣੀ, ਮੈਂ ਕਿਹਾ ਯਾਰ ਇਹ ਕਹਿਣਗੇ ਕਿੱਦਾਂ।
हाँ, हम कैसे देख रहे थे। ये रो रहा था।
ਮੈਂ ਜੈਸਮੀਨ ਵੱਲ ਨਹੀਂ ਦੇਖਿਆ, ਉਹ ਵੀ ਰੋ ਰਹੀ ਸੀ, ਹਨਾ। ਤੇ ਉਸ ਤੋਂ ਅੱਗੇ ਮਨਾਰਾ ਚੋਪੜਾ।
ओके गाइस, मैं आपको एक बात बताऊंगी, गिप्पी ने कम से कम ये फिल्म 50 बार देखी होगी, I think 100 टाइम्स देखी होगी।
ਹਾਂ
फिर भी ये जब मेरे साथ बॉम्बे वाले प्रीमियर में मेरे बगल में बैठे थे, अभी एक इमोशनल सीन चल रहा था, शिंदा का ही सीन चल रहा था, तो सडनली मैंने ऐसे ऐसे देखा, मैंने कहा गिप्पी is crying.
ਹਾਂ, ਨਹੀਂ ਨਹੀਂ, ਐਕਚੁਅਲੀ ਕੀ ਹੈ ਨਾ, ਆਈ ਟੈਲ you, ਕਈ ਲੋਕਾਂ ਨੂੰ ਕੀ ਲੱਗਦਾ ਸੀ ਨਾ, ਜਿਵੇਂ ਪਹਿਲਾਂ ਕੀ ਲੱਗਦਾ ਸੀ ਕਿ ਸ਼ਾਇਦ ਇਹ film is only between Gippy and Shinda, ਹਨਾ।
हाँ
ਬਟ ਮੈਂ ਕੀ ਨੋਟਿਸ ਕਰਦਾ ਕਿ ਕਿਉਂਕਿ ਜਿਹੜਾ ਮੇਰੇ ਫਾਦਰ ਦਾ ਰੋਲ ਆ ਜੋ ਹਰਦੀਪ ਗਿੱਲ ਜੀ ਨੇ ਪਰਫਾਰਮ ਕੀਤਾ, ਹਨਾ, ਸੋ ਹਰ ਬੰਦੇ ਨੂੰ ਕੀ ਲੱਗਦਾ ਨਾ ਕਿ ਉਹ ਕਨੈਕਟ ਕਰ ਜਾਂਦਾ।
हाँ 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 हाँ
ਹੁਣ ਜਿਵੇਂ ਮੈਂ ਸੀ, ਮੈਂ ਉਸ ਸੀਨ ਦੇ ਉੱਤੇ ਜਿੰਨਾ ਮੈਂ ਛਿੰਦੇ ਨੂੰ ਅਟੈਚ ਕਰ ਰਿਹਾ ਸੀ, ਓਨਾ ਮੈਂ ਆਪਣੇ ਫਾਦਰ ਨਾਲ ਵੀ ਅਟੈਚ ਕਰ ਰਿਹਾ ਸੀਗਾ।
हाँ, हाँ।
ਸੋ ਉਹ ਆਟੋਮੈਟਿਕਲੀ ਹੋ ਜਾਂਦਾ ਸੀ ਕਿ ਯਾਰ ਅੱਖਾਂ ਭਰ ਆਈਆਂ ਤੁਹਾਡੀਆਂ, ਹਨਾ, ਕਿ ਯਾਰ ਆ ਕੀ ਹੋ ਗਿਆ, ਹਨਾ। ਸੋ ਉਹ ਇੱਕ ਹੁੰਦਾ ਕਿ ਤੁਸੀਂ ਸੈਡ ਹੋ ਕੇ ਰੋ ਰਹੇ ਹੋ, ਅਪਸੈਟ ਹੋ ਕੇ, ਇੱਕ ਹੁੰਦਾ ਕਿ ਯਾਰ ਕਿ ਅੱਛੀ ਵਾਈਬ ਹੈ, ਕਿ ਯਾਰ ਇਮੋਸ਼ਨਲ ਹੋ ਜਾਂਦਾ ਬੰਦਾ ਕਿ ਯਾਰ ਵੀ ਲਵ ਸੋ ਮੱਚ ਇੱਕ ਦੂਜੇ ਨੂੰ ਇੰਨਾ, ਹਨਾ।
वो क्या है, tears of joy,
ਹਾਂ। ਹਾਂ, ਅੰਗਰੇਜ਼ੀ 'ਚ ਇਹ, ਹਾਂ, ਇੰਗਲਿਸ਼ 'ਚ ਇਹ ਟੀਅਰਸ ਆਫ।
tears of joy,
ਹੁਣ ਔਰ ਤੁਹਾਨੂੰ ਦੱਸਾਂ, punjabi ਨੇ ਜਿਹੜੇ, Punjabi is full of tear of joy.
tear of joy है ना, सब मतलब full on tears of happiness.
ਹਾਂ, ਸੋ ਉਹ ਹਾਂ, ਸੋ thank you ਜੀ, thank you ਸਾਰਿਆਂ ਦਾ। ਇਮੋਸ਼ਨਲ ਕਾਮੇਡੀ ਦਾ ਕੰਬੀਨੇਸ਼ਨ ਆ, ਕਹਿੰਦੇ 6।
Naresh Kathuria जी ने भी ज्वाइन कर लिया है।
ਓਹੋ, ਕਥੂਰੀਆ ਸਾਹਿਬ, ਕਥੂਰੀਆ ਸਾਹਿਬ,
कथूरिया साहब हमारे राइटर हैं जिन्होंने ये फिल्म लिखी है।
Kathuria Sahib is our writer. Naresh ji, Naresh ਜੀ ਨੇ, ਨਰੇਸ਼ ਜੀ thank you so much. ਇਹ ਜਿਹੜੀ ਫਿਲਮ ਆ ਨਾ ਜੋ ਨਰੇਸ਼, ਹਾਂ ਹਾਂ, ਕਮਾਲ ਦੀ ਫਿਲਮ ਨਰੇਸ਼ ਜੀ ਤੁਸੀਂ ਲਿਖੀ ਹੈ।
For writing this beautiful film. Yeah.
ਆਮ ਸੋ ਹੈਪੀ। ਵੈਸੇ ਤਾਂ ਨਰੇਸ਼ ਜੀ ਨੇ ਸਾਰੀਆਂ ਫਿਲਮਾਂ ਹੀ ਵਧੀਆ ਲਿਖਦੇ ਆ, ਪਰ ਆਹ ਕੰਮ ਫੱਟੇ ਚੱਕ ਕਰ ਦਿੱਤਾ। ਕਥੂਰੀਆ ਸਾਹਿਬ,
ये आ गए हमारे नरेश जी।
ਹਾਏ।
<laughs>
ਨਰੇਸ਼ ਜੀ ਕਿਵੇਂ ਹੋ?
ਬਹੁਤ ਵਧੀਆ ਭਾਜੀ, ਤੁਸੀਂ ਸੁਣਾਓ?
ਨਰੇਸ਼ ਜੀ, ਤੁਹਾਡੀਆਂ ਤਾਰੀਫਾਂ ਹੋ ਰਹੀਆਂ ਸੀਗੀਆਂ, ਇਹ ਮੈਨੂੰ ਤੁਹਾਡੀ ਲਾਈਫ ਦੀ ਬੈਸਟ ਫਿਲਮ ਹੋਊਗੀ।
क्या
Thank you, thank you so much.
ਮੈਂ
लगता है आपके लाइफ की, ਤੁਹਾਡੀ ਲਾਈਫ ਦੀ बेस्ट फिल्म होगी?
ਬਿਲਕੁਲ।
ਨਰੇਸ਼ ਜੀ, ਮੈਂ ਨਾ
कैसा रिस्पॉन्स है आपको, कैसा रिस्पॉन्स मिल रहा है?
Mind blowing.
Mind blowing?
Naresh ਜੀ ਕੱਲ ਕੈਨੇਡਾ ਜਦੋਂ ਦੇਖੀ ਨਾ, ਕੈਨੇਡਾ ਵਾਲਿਆਂ ਨੇ ਲੱਗੀ ਸੀ ਤਾਂ ਉਹਨਾਂ ਨੂੰ ਐਂ ਲੱਗਿਆ, ਉਹ ਕਹਿੰਦੇ ਯਾਰ ਅਸੀਂ ਸੋਚਿਆ ਸੀਗਾ ਕਿ ਜਾਵਾਂਗੇ ਹੱਸਾਂਗੇ, ਕਿ ਹੱਸ ਹੁੱਸ ਕੇ ਕਾਮੇਡੀ ਹੋਊਗੀ ਕਿ ਥੋੜੀ ਬਹੁਤੀ, ਕਹਿੰਦੇ ਯਾਰ ਵੀ ਡਿਡਨਟ ਐਕਸਪੈਕਟ ਕਿ ਫਿਲਮ ਇਦਾਂ ਦੀ ਹੋਊਗੀ।
ਹਾਂਜੀ।
ਕਹਿੰਦੇ ਤੁਸੀਂ ਟ੍ਰੇਲਰ ਦੇ ਵਿੱਚ ਨਹੀਂ ਸੀ ਸਾਨੂੰ ਵੀ ਲੱਗਦਾ ਵੀ ਇਹ ਫਿਲਮ ਇਸ ਜ਼ੋਨ ਦੀ ਹੋਊਗੀ ਔਰ ਇਦਾਂ। ਮੈਨੂੰ ਪਹਿਲੀ ਵਾਰੀ ਲਾਈਫ ਦੇ ਵਿੱਚ ਐਡੇ ਐਡੇ ਲੰਬੇ ਮੈਸੇਜ, ਐਡੇ ਐਡੇ Voice note ਲੋਕਾਂ ਦੇ ਆਏ ਨੇ, ਹਨਾ, ਯਾਰ ਏਦਾਂ ਓਦਾਂ।
Seriously? अरे वाह, फर्स्ट टाइम।
ਮੈਂ ਕਿਹਾ ਵਾਹ। ਹਾਂ, ਬਸ ਐਕਚੁਅਲੀ ਕੀ ਹੈ ਨਾ, ਮੈਂ ਹੈ ਨਾ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਲਾਈਫ ਦੇ ਵਿੱਚ ਨਾ ਇੱਕ ਇਮੋਸ਼ਨ ਹਰ ਬੰਦੇ ਦੀ ਲਾਈਫ ਦੇ ਵਿੱਚ ਆ, that is ਕਿ ਤੁਹਾਡੇ ਮਾਂ-ਬਾਪ ਜਾਂ ਤੁਹਾਡੇ ਬੱਚੇ, ਠੀਕ ਹੈ।
या
ਸੋ ਜੇ ਬੰਦਾ ਸਿਆਣਾ ਬਿਆਣਾ ਹੈ ਤਾਂ ਉਹ ਆਪਣੇ ਬੱਚਿਆਂ ਨਾਲ ਅਟੈਚ ਕਰਦਾ ਹੈ, ਤੇ ਜੇ ਬੰਦਾ ਛੋਟਾ ਵਾ ਜਾਂ 20 ਸਾਲਾਂ ਦਾ ਜਾਂ 25 ਸਾਲਾਂ ਦਾ, 30 ਸਾਲਾਂ ਦਾ ਛੋਟਾ, ਤਾਂ ਉਹ ਆਪਣੇ ਪੇਰੈਂਟਸ ਨਾਲ ਅਟੈਚ ਕਰਦਾ। ਸੋ ਇਹ ਦੋਨੇ ਹੀ ਚੀਜ਼ਾਂ ਨੇ ਨਾ ਜਿਹੜੀਆਂ, ਇਹ ਤੁਹਾਡੀ ਲਾਈਫ 'ਚ ਕਦੇ ਖਤਮ ਨਹੀਂ ਹੋ ਸਕਦੀਆਂ, ਹਨਾ। ਸੋ ਉਸ ਕਰਕੇ ਮੈਨੂੰ ਐ ਲੱਗਦਾ ਕਿ ਬਹੁਤ ਲੋਕਾਂ ਨੂੰ ਉਹ ਜਿਹੜੀ ਰਿਲੇਟੇਬਿਲਟੀ ਆ, ਔਰ ਇੱਕ ਆਪਾਂ ਲਿਖੀ ਜੈਨੂਅਨ ਲਿਖੀ ਏਦਾਂ ਹੋਈ ਆ ਨਰੇਸ਼ ਜੀ, ਤੁਸੀਂ ਹਰ ਬੰਦੇ ਨੂੰ ਏਦਾਂ ਲੱਗਦਾ ਕਿ ਉਹਦੇ ਘਰ ਦੀ ਕਹਾਣੀ ਹੈ।
हाँ
ਬਿਲਕੁਲ।
ਯਾਰ ਮੈਨੂੰ ਲੱਗਦਾ ਮੈਂ ਮਤਲਬ ਕਈ ਵਾਰੀ ਛਿੰਦੇ ਹੋਣਾਂ ਨੂੰ ਕੋਈ ਗੱਲ ਕਹਿ ਦੇਣਾ ਜਾਂ ਛਿੰਦੇ ਹੋਣੀ ਮੈਨੂੰ ਕੋਈ ਗੱਲ ਕਹਿ ਦਿੰਦੇ ਨੇ, ਹਨਾ।
हाँ,
ਛਿੰਦੇ ਨੇ ਮੈਨੂੰ ਛਿੰਦਾ ਕੱਲ ਕਹੀ ਜਾਵੇ, ਕਹਿੰਦਾ ਪਾਪਾ ਏਦਾਂ ਲੱਗਦਾ ਸੀਗਾ ਵੀ ਜਿਵੇਂ ਆਪਣੀ ਰੀਅਲ ਲਾਈਫ ਦੀ ਕਹਾਣੀ ਹੋਈ ਆ। ਲੜ ਪੈਂਦੇ ਆ, ਕਹਿੰਦਾ ਹਨਾ, ਘਰੇ ਛੋਟੀਆਂ ਛੋਟੀਆਂ ਗੱਲਾਂ ਤੇ ਲੜ ਪੈਂਦੇ ਆ।
है ही।
ਮੈਂ ਮਾਰਦਾ ਕੁੱਟਦਾ ਨਹੀਂ ਆ, ਫਿਲਮ 'ਚ ਵੀ ਮੈਂ ਮਾਰਿਆ ਨਹੀਂ, ਬਟ ਮੈਂ ਮਾਰਦਾ ਕੁੱਟਦਾ ਨਹੀਂ, ਬਟ ਛੋਟੀਆਂ ਛੋਟੀਆਂ ਗੱਲਾਂ ਦੀ ਜਿਹੜੀ ਬਹਿਸ ਹੈ ਉਹ ਇਹੀ ਬਹਿਸ ਹੈ।
हाँ हाँ, यही है, यही।
ਆਪਣੇ ਪੇਰੈਂਟਸ ਆਪਾਂ ਨੂੰ ਕਹਿੰਦੇ ਸੀ ਕਿ ਪੜ੍ਹ ਲਓ, ਆਹ ਕਰ ਲਓ, ਟੁੱਟ ਪੈਣੇ, ਉਹ ਕਰ ਲਓ, ਤੁਸੀਂ ਤੁਹਾਡਾ ਕੱਖ ਨਹੀਂ ਬਣਨਾ।
हाँ
ਆਪਾਂ ਆਪਦੇ ਜਵਾਕਾਂ ਨੂੰ ਕਹੀ ਜਾਂਦੇ ਆ, ਬੱਚਿਆਂ ਨੂੰ ਲੱਗਦਾ ਹੁੰਦਾ ਕਿ ਅਸੀਂ ਰਾਈਟ ਹੈ।
ਸੋ ਸਭ ਦਾ ਪੁਆਇੰਟ ਆਫ View ਹੈ, ਹੈਨਾ?
हाँ, सबका point of view, I agree, I agree. बड़ों का, छोटों का, हर किसी का। अभी तक तो देखो, मुझे यहाँ बॉम्बे में भी जिन जिन ने मेरे मतलब बहुत सारे लोग थिएटर में भी प्रीमियर में नहीं आए पर थिएटर में फिल्म देखी, सबको बहुत बहुत बढ़िया लगी फिल्म।
ਹਾਂ,
मतलब कमाल के रिव्यूज हैं अभी तक तो। मैं तो बोलती हूँ वीकेंड है, सैटरडे संडे, मतलब make the most of it.
yes,
जाओ अपने नजदीकी सिनेमा घर में और फिल्म देखो, आपको यादगार रहेगी ये फिल्म, लाइफ टाइम यादगार रहेगी।
ਚੱਕ ਦਿਓ। ਬਿਲਕੁਲ ਬਿਲਕੁਲ।
ਚਲੋ ਮੈਂ ਨਾ ਤੁਹਾਡੇ ਲਾਈਵ ਦੇ ਵਿੱਚ ਹੀ ਕਹਿ ਦਿੰਦਾ ਕਿ ਜਿਹਨੂੰ ਫਿਲਮ ਨਾ ਚੰਗੀ ਲੱਗੇ, ਹੰਬਲ ਜਾ ਕੇ ਆਪਣਾ ਕੰਟੈਕਟ ਨੰਬਰ ਦੇਈ ਜਾਣ, ਮੈਂ ਸਭ ਦੇ ਪੈਸੇ ਮੈਂ ਮੋੜੂੰਗਾ।
<laughs> तो लोग झूठ बोलना चालू कर देंगे,
ਨਰੇਸ਼ ਜੀ, ਇਹ ਇਸ ਨਰੇਸ਼ ਜੀ, ਇਹ ਇਸ ਫਿਲਮ 'ਚ ਪੈਸੇ ਮੋੜਨ ਦੀ ਲੋੜ ਨਹੀਂ ਪੈਣੀ ਹੈਗੀ, ਇਹਦਾ ਬਾਬੇ ਦੀ ਕਿਰਪਾ ਨਾਲ ਕੰਮ ਸੈੱਟ ਹੈ।
है ना? हाँ,
ਤਾਂ ਹੀ
ऐसा हो ही नहीं सकता, ऐसा हो ही नहीं सकता।
ਨਹੀਂ, ਪਤਾ ਕੀ ਆ ਨਰੇਸ਼ ਜੀ, ਫਿਲਮਾਂ ਨਾ, ਫਿਲਮ ਮੈਂ ਸੁਣਾਦਾ, ਫਿਲਮਾਂ ਕਈ ਵਾਰੀ ਕੀ ਹੁੰਦੀ ਆ, ਕਈ ਵਾਰੀ ਫਿਲਮ ਹੁੰਦੀ ਆ, ਆਰਟਿਸਟ ਨੂੰ ਕੀ ਆ, ਦੇਖੋ ਜਦੋਂ ਆਰਟਿਸਟ ਫਿਲਮ ਕਰਦਾ, ਆਰਟਿਸਟ ਦਾ ਪਰਪਸ ਸਿਰਫ ਇਹ ਨਹੀਂ ਹੁੰਦਾ। ਆਰਟਿਸਟ ਨੂੰ ਅੱਜ ਹਿਨਾ ਜੀ ਨੇ ਫਿਲਮ ਕੀਤੀ ਆ, ਫਿਲਮ ਚਾਹੇ ਇਹਨਾਂ ਦੀ ਜੋ ਇਹਨਾਂ ਨੂੰ ਫੀਸ ਆ, ਉਹ ਤਾਂ ਫਲੌਪ 'ਚ ਵੀ ਮਿਲਣੀ ਆ, ਹਿੱਟ 'ਚ ਵੀ ਮਿਲਣੀ ਆ, ਠੀਕ ਹੈ। ਆਰਟਿਸਟ ਨੂੰ ਕੀ ਹੁੰਦਾ ਵਾ ਕਿ ਯਾਰ ਜਦੋਂ ਮੇਰੀ ਫਿਲਮ ਆਉਂਦੀ ਆ ਤੇ ਲੋਕ ਮੈਨੂੰ ਫੋਨ ਕਰਕੇ ਕਹਿ ਰਹੇ ਨੇ ਕਿ ਯਾਰ ਵਾਟ ਆ ਫਿਲਮ, ਕਿ ਤੁਸੀਂ ਇੰਨਾ ਅੱਛਾ ਸਬਜੈਕਟ ਬਣਾਇਆ, ਇੰਨੀ ਵਧੀਆ ਚੀਜ਼ ਬਣਾਈ, ਐਪਰੀਸ਼ੀਏਟ ਹੁੰਦਾ ਨਾ ਜਦੋਂ ਬੰਦਾ, ਉਦੋਂ ਬੰਦੇ ਨੂੰ ਇਹ ਚੀਜ਼ ਲੱਗਦੀ ਹੈ ਕਿ ਯਾਰ ਮੈਂ ਕੁਝ ਚੰਗਾ ਕੰਮ ਕੀਤਾ ਬਸ।
सब्जेक्ट। मेरी तारीफ की किसी ने या नहीं? सच बोलना।
ਕੀਤੀ ਬਿਲਕੁਲ।
ਆ ਥੱਲੇ ਦੇਖੋ, ਕਮੈਂਟ ਪੜੋ, ਲੋਕੀ ਇੰਨੀਆਂ ਤਾਰੀਫ।
मेरे को नहीं आ रहे कमेंट्स, मुझे नहीं आ रहे।
ਅੱਛਾ, ਮੈਨੂੰ ਆ ਰਹੇ ਨੇ, ਕਹਿੰਦਾ ਹਿਨਾ ਜੀ ਹਮਾਰੇ ਕੋ ਪਤਾ ਨਹੀਂ क्या बोलो, हमारे पास कब आओगे, आप बहुत सुंदर लग रहे हो।
हाँ।
और ਇੱਕ ਨੇ ਥੱਲੇ ਲਿਖਿਆ, ਕਹਿੰਦਾ ਨਰੇਸ਼ ਕਥੂਰੀਆ ਜੀ ऐसे लग रहे हैं जैसे एड शरीन बैठा है।
<laughs>
<laughs> ਵਾਹ, ਚੱਕ ਦਿਓ।
हाँ, है ही है, हमारे एड शिरानी है ये, है ही है ही है ही।
ਨਹੀਂ। ਵਾਹ ਜੀ ਵਾਹ ਜੀ ਵਾਹ ਜੀ ਵਾਹ ਜੀ, ਚੱਕ ਦਿਓ ਫੱਟੇ। ਚਲੋ ਤੇ ਹੈ ਨਾ ਜੀ, ਤੁਸੀਂ ਮੈਨੂੰ ਲੱਗਦਾ ਸ਼ੂਟ ਤੇ ਹੋ ਤੇ ਤੁਸੀਂ ਆਪਣਾ ਕਰੋ ਕੰਮਕਾਰ।
हाँ हाँ हाँ।
ਸੋ thank you ਸਾਰਿਆਂ ਦਾ ਇੱਕ ਵਾਰੀ ਫਿਰ ਤੋਂ ਸਾਰਿਆਂ ਨੂੰ।
Thank you इतना प्यार देने के लिए, thank you हमारी फिल्म को इतना प्यार देने के लिए। वीकेंड है, मैं क्या बोल रही हूँ, मैं तो मतलब एकदम बोल रही हूँ, मतलब बस 100 दिन तक फिल्म उतरनी नहीं चाहिए और हाउसफुल जानी चाहिए, बस, और कुछ नहीं।
ਬਸ ਕੀ ਕਰਿਓ।
हाँ, बल्ले
ਓ ਬੱਲੇ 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 ਬੱਲੇ।
Thank you.
बल्ले।
Thank you,
See you, bye
You.
thank you, bye bye bye.
bye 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 Naresh ji, bye Gippy, bye bye.
Bye ਜੀ, ਬਾਏ।